ਇੱਕ ਪਰਸਨਲ ਲਾਈਫ ਦਾ ਦੌਰ ਰਹਿੰਦਾ ਤੁਹਾਡਾ, ਇੱਕ ਪ੍ਰੋਫੈਸ਼ਨਲ ਲਾਈਫ ਹੁੰਦੀ ਹੈ।
ਜੀ।
ਅਸੀਂ ਉਸ ਏਜ ਗਰੁੱਪ ਚੋਂ ਲੰਘ ਰਹੇ ਹੁੰਦੇ ਹਾਂ ਜਦੋਂ ਪਰਸਨਲੀ ਬਹੁਤ ਸਾਰੀਆਂ ਚੀਜ਼ਾਂ ਸਾਡੇ ਤੇ ਹਾਵੀ ਹੁੰਦੀਆਂ।
ਜੀ।
ਉਹ ਕਿਵੇਂ ਮੇਨਟੇਨ ਕੀਤਾ ਹੈ ਕਿ ਇੱਕ ਉਸ ਦੌਰ ਚੋਂ ਲੰਘਣਾ, ਦੋਸਤ ਮਿੱਤਰ, ਪ੍ਰੋਫੈਸ਼ਨ ਤੋਂ ਪਾਸੇ ਹੋ ਕੇ ਦੀ ਲਾਈਫ ਹੈ, ਔਰ ਇਹ ਦੋਨੋਂ ਕਿਵੇਂ ਕੋਲੈਬ ਕਰਦੇ ਹੋ?
ਮੈਂ ਨਾ ਸ਼ੁਰੂ ਤੋਂ ਬਹੁਤ ਜ਼ਿਆਦਾ, ਜਦੋਂ ਮੈਨੂੰ ਪਤਾ ਲੱਗਿਆ ਕਿ ਮੈਂ ਇਹ ਚੀਜ਼ ਕਰਨੀ, ਮੈਂ ਬਹੁਤ ਜ਼ਿਆਦਾ ਡੈਡੀਕੇਟਿਡ ਰਹੀ ਹਾਂ। ਮੈਨੂੰ ਕੋਈ ਵੀ ਡਿਸਟਰੈਕਸ਼ਨ ਨਹੀਂ ਚਾਹੀਦੀ ਸੀ, ਮੈਨੂੰ ਕੋਈ ਵੀ ਚਾਹੀਦੀ ਨਹੀਂ ਸੀ ਡਿਸਟਰੈਕਸ਼ਨ।
ਨਹੀਂ ਹੈਗੀ।
ਜਦੋਂ ਮੈਨੂੰ ਲੱਗਦਾ ਸੀ ਨਾ ਕਿ ਇਹ ਚੀਜ਼ ਮੈਨੂੰ ਮੇਰੇ ਕੰਮ ਤੋਂ ਅਲੱਗ ਕਰ ਦੂਗੀ, ਤਾਂ ਮੈਂ ਆਪਦੇ ਆਪ ਨੂੰ ਨਾਲ ਹੀ ਉਸ ਚੀਜ਼ ਲਈ ਕਰ ਲੈਂਦੀ ਸੀ। ਮੈਨੂੰ ਹਮੇਸ਼ਾ ਸ਼ੁਰੂ ਤੋਂ ਹੀ ਖੁਸ਼ੀ ਉਸ ਚੀਜ਼ 'ਚ ਮਿਲੀ ਹੈ ਕਿ ਮੈਂ ਐਂਬੀਸ਼ੀਅਸ ਬਹੁਤ ਹਾਂ।
ਹੂੰ
ਮਤਲਬ ਮੈਂ ਕਦੀ ਵੀ ਨਾਰਮਲ ਕੁੜੀਆਂ ਦੀ ਤਰ੍ਹਾਂ ਨਹੀਂ ਸੋਚਿਆ। ਮਤਲਬ ਮੈਨੂੰ ਐਂ ਲੱਗਦਾ, ਮੈਨੂੰ ਐ ਨਹੀਂ ਹੁੰਦਾ ਸੀ ਕਿ ਮੈਂ ਘੁੰਮਣ ਜਾਣਾ ਹੈ, ਮੈਂ ਆਹ ਕਰਨਾ ਹੈ, ਮੈਂ ਉਹ ਕਰਨਾ ਹੈ।
ਹੂੰ
ਮੈਨੂੰ ਹਮੇਸ਼ਾ ਐ ਹੁੰਦਾ ਸੀ ਕਿ ਮੈਂ ਵਧੀਆ ਐਕਟਰਸ ਕਿਵੇਂ ਬਣੂੰਗੀ।
ਚੰਡੀਗੜ੍ਹ ਕਦੋਂ ਆਏ ਸੀ ਪਹਿਲੀ ਵਾਰ?
2017।
17 ਚ ਪਹਿਲੀ ਵਾਰ।
ਪਹਿਲੀ ਵਾਰ।
ਇਸ ਤੋਂ ਪਹਿਲਾਂ ਚੰਡੀਗੜ੍ਹ ਹੀ ਨਹੀਂ ਆਏ ਤੁਸੀਂ?
ਚੰਡੀਗੜ੍ਹ। ਤੁਸੀਂ ਮੰਨਦੇ ਹੋ ਕਿ ਸਾਡੇ ਫਿਰੋਜ਼ਪੁਰ ਤੋਂ ਮਤਲਬ ਕਿਸੇ ਨੇ ਨਾਮ ਵੀ, ਮਤਲਬ ਐ ਹੁੰਦਾ ਸੀ ਕਿ ਜਿਹੜੇ ਵਧੀਆ ਘਰ ਦੇ ਬੱਚੇ ਹੁੰਦੇ ਨੇ ਉਹੀ ਜਾ ਸਕਦੇ ਨੇ।
ਹਾਂ, ਪੜ੍ਹੇ ਉੱਥੇ, ਸਕੂਲਿੰਗ ਉੱਥੇ, ਕਦੇ ਸਕੂਲ Trip ਤੇ ਵੀ ਨਹੀਂ ਚੰਡੀਗੜ੍ਹ ਦਾ ਗੇੜਾ ਲੱਗਿਆ।
ਸਾਡੇ ਵਰਗੇ ਬੱਚੇ। ਹਾਂਜੀ, ਮੈਂ ਕਦੇ Trip ਤੇ ਹੀ ਨਹੀਂ ਗਈ। ਮੈਂ ਅੱਜ ਤੱਕ ਮਤਲਬ ਅਗਰ ਗੱਲ ਕਰਾਂ ਤੇ ਮੈਂ ਕਦੀ ਕਾਲਜ Trip ਤੇ ਵੀ ਨਹੀਂ ਕਦੀ ਗਈ।
ਫਿਰ ਕਮਰੇ 'ਚ ਫੋਟੋ ਕਿਹਦੀ ਲਾਉਂਦੇ ਸੀ ਵੀ ਇਹੋ ਜਿਹਾ ਐਕਟਰ ਬਣਨਾ ਮੈਂ, ਮਧੂਬਾਲਾ ਬਣਨਾ ਹੈ ਜਾਂ ਮੈਂ ਮਾਧੁਰੀ ਦੀਕਸ਼ਿਤ ਬਣਨਾ ਹੈ?
ਮੈਂ ਸੋਚਦੀ ਸੀ ਮੈਂ ਦੀਪ ਸਾਈਗਲ ਬਣਨਾ। ਮੈਂ ਹਮੇਸ਼ਾ ਹੀ ਸੋਚਦੀ ਸੀ ਕਿ ਦੀਪ ਸਾਈਗਲ ਦੀ ਪਿਕਚਰ ਇਦਾਂ ਲੱਗੀ ਹੋਊਗੀ, ਔਰ ਮੈਂ ਜਦੋਂ ਵੀ ਕਿਸੇ ਵੀ ਸੜਕ ਤੋਂ ਲੰਘਦੀ ਹਾਂ ਜਾਂ ਕੋਈ ਵੀ ਚੀਜ਼ ਲੱਗਦੀ ਹਾਂ, ਮੈਂ ਹਮੇਸ਼ਾ ਦੇਖਦੀ ਹਾਂ ਆਪਦੇ ਆਪ ਨੂੰ, ਇੱਥੇ ਮੇਰੀ ਫੋਟੋ ਲੱਗੀ ਹੋਊਗੀ, ਇਹ ਚੀਜ਼ਾਂ ਮੈਂ ਕਰਨੀਆਂ ਨੇ।
ਹੂੰ
ਤੇ ਮੈਂ ਆਪਦੇ ਆਪ ਨੂੰ ਕਦੀ ਵੀ, ਮੈਂ ਸੱਚੀ ਕਹਿੰਦੀ ਹਾਂ, ਮੈਂ ਇਸ ਚੀਜ਼ ਨੂੰ ਆਪਦੇ ਆਪ ਨੂੰ ਬੜੀ ਕਈ ਵਾਰੀ ਮੈਂ ਕਹਿੰਦੀ ਹਾਂ ਕਿ ਪਰਮਾਤਮਾ ਦੀ ਮੇਰੇ ਉੱਤੇ ਬਹੁਤ ਹੀ ਇਹ ਦੇਣ ਹੈ ਕਿ ਕਦੀ ਵੀ ਉਹਨਾਂ ਨੇ ਮੈਨੂੰ ਇਹੋ ਜਿਹੀ ਸੰਗਤ ਨਹੀਂ ਕਰਨ ਦਿੱਤੀ, ਕਿਉਂਕਿ ਸੰਗਤ ਦਾ ਤੁਹਾਡੀ ਜਰਨੀ ਦੇ ਵਿੱਚ ਬੜਾ ਰੋਲ ਹੁੰਦਾ।
ਹੂੰ ਕੋਈ ਡਿਸਟਰੈਕਸ਼ਨ ਨਹੀਂ ਹੋਈ।
ਜਿਹੋ ਜਿਹੇ ਤੁਹਾਡੇ ਆਲੇ ਦੁਆਲੇ ਲੋਕ ਹੋਣਗੇ ਨਾ, ਤੁਸੀਂ ਆਉਣ ਵਾਲੇ ਉਹੀ ਹੋ ਅਗਲੇ। ਤੇ ਜਦੋਂ ਮੈਨੂੰ ਚੰਗੇ ਲੋਕ ਨਹੀਂ ਮਿਲੇ ਤਾਂ ਮੈਂ ਆਪਦੇ ਆਲੇ ਦੁਆਲੇ ਲੋਕ ਹੀ ਬੰਦ ਕਰਤੇ, ਆਪਦੇ ਆਲੇ ਦੁਆਲੇ ਆਉਣਾ ਹੀ ਬੰਦ ਕਰਤਾ ਕਿ ਮੈਨੂੰ ਕੋਈ ਵੀ ਡਿਸਟਰੈਕਸ਼ਨ ਨਹੀਂ ਚਾਹੀਦੀ, ਮੈਨੂੰ ਕੋਈ ਵੀ ਗਿਲਟ ਨਹੀਂ ਚਾਹੀਦਾ ਆਪਦੀ ਜ਼ਿੰਦਗੀ 'ਚ ਕਿ ਮੈਂ ਆਪਣੇ ਵੱਲੋਂ ਐਫਰਟ ਨਹੀਂ ਲਾਏ।
ਹੂੰ
I have to do it, I have to do it.
ਹੂੰ
Discipline ਆਪਦੇ ਆਪ ਨੂੰ ਰੱਖਣਾ।
ਮਤਲਬ ਜਿਹੜਾ ਇੱਕ ਆਮ ਰੂਟੀਨ, ਜਦੋਂ ਅਸੀਂ ਚੰਡੀਗੜ੍ਹ ਆਏ ਪਹਿਲੀ ਵਾਰੀ, ਅਸੀਂ ਉਹ ਦੁਨੀਆ ਦੇਖੀ। ਲਗਭਗ ਮੈਂ 20 ਸਾਲ ਪਹਿਲਾਂ ਚੰਡੀਗੜ੍ਹ ਹੋਸਟਲ ਆਇਆ, ਤਾਂ ਪਾਰਟੀਆਂ ਕਰਨੀਆਂ ਜਾਂ ਅਸੀਂ ਘੁੰਮਣਾ ਹੈ ਜਾਂ ਗੇੜੀ ਰੂਟ ਨਵਾਂ ਨਵਾਂ ਮਸ਼ਹੂਰ ਹੋਇਆ ਵੀ ਇੱਧਰ ਜਾਣਾ ਹੈ, ਫਿਰ ਉਹ ਹਰ ਇੱਕ ਦੌਰ ਰਿਹਾ 15 ਸਾਲ ਉਹ ਜਦੋਂ ਲੱਗੇ, ਤੁਸੀਂ ਕਦੇ ਵੀ ਉਹਦੇ ਵੱਲ ਡਿਸਟਰੈਕਟ ਨਹੀਂ ਹੋਏ, ਬਹੁਤ ਫੋਕਸਡ ਹੋ।
ਫਿਰ ਜੇ ਮੈਂ ਡਿਸਟਰੈਕਟ ਹੋ ਜਾਂਦੀ, ਸ਼ਾਇਦ ਮੈਨੂੰ ਅੱਜ ਇਹ ਨਾ ਮਿਲਦਾ, ਕਿਉਂਕਿ ਜ਼ਿੰਮੇਵਾਰੀ ਵੀ ਸੀ ਨਾ ਆਪਦੇ ਉੱਤੇ।
ਹੂੰ
PG ਦਾ ਕਿਰਾਇਆ ਦੇਣਾ ਹੈ, ਕੰਮ ਕਰਨਾ ਹੈ।
ਅੱਛਾ।
ਜੇ ਕੰਮ ਨਹੀਂ ਕਰਾਂਗੇ
ਹੂੰ
ਤਾਂ ਅੱਗੇ ਕਿਵੇਂ ਵਧਾਂਗੇ?
ਜੇ ਮੈਂ ਹੁਣ ਇਹ ਚੀਜ਼ ਕਰ ਲਈ, ਮੈਨੂੰ ਐ ਲੱਗ, ਮਤਲਬ ਮੈਂ ਥੋੜੀ ਜਿਹੀ ਹਾਰਸ਼ ਵੀ ਰਹੀ ਹਾਂ ਆਪਦੇ ਆਪ ਨਾਲ। ਮੈਨੂੰ ਐ ਲੱਗਦਾ ਸੀ ਕਿ ਮੈਂ ਕੋਈ ਵੀ ਇਹ ਸਾਰੀਆਂ ਚੀਜ਼ਾਂ ਨੂੰ ਨਹੀਂ ਐਕਸਪੀਰੀਅੰਸ ਕਰਨਾ, ਕਿਉਂਕਿ ਮੈਂ
ਮਤਲਬ ਤੁਹਾਡੀਆਂ ਗੱਲਾਂ ਤੋਂ ਮੈਨੂੰ ਇਹ ਲੱਗ ਰਿਹਾ ਕਿ ਜੇ ਕਿਸੇ IAS aspirant ਨਾਲ ਮੈਂ ਗੱਲ ਕਰ ਰਿਹਾ ਹੋਵਾਂ ਜਾਂ ਜਿਹੜੀ ਨਵੀਂ ਨਵੀਂ ਕੁੜੀ DC ਲੱਗੀ ਹੋਵੇ, ਉਹ ਦੱਸ ਰਹੀ ਹੋਵੇ ਵੀ ਮੈਂ ਆਪਦੀ ਜ਼ਿੰਦਗੀ 'ਚ ਆਹ ਕੁਝ, ਇਹੋ ਜਿਹੀਆਂ ਗੱਲਾਂ ਉਹ ਲੋਕ ਕਰਦੇ ਆ। ਮੈਂ ਪਹਿਲੀ ਵਾਰੀ ਕਿਸੇ ਐਕਟਰ ਨਾਲ ਮਿਲਿਆ ਜਿਹੜੀ ਇਹ ਕਹਿ ਰਹੀ ਹੈ ਕਿ ਮੈਂ ਫੋਕਸਡ ਸੀ, ਮੈਨੂੰ ਪਤਾ ਮੈਂ PG ਦਾ ਖਰਚਾ ਵੀ ਦੇਖਣਾ, ਮੈਂ ਆਪਦੇ ਫਾਦਰ ਦੀ ਰਿਸਪੈਕਟ ਵੀ ਦੇਖਣੀ ਹੈ, ਮੇਰੇ ਮੋਢਿਆਂ ਤੇ ਉਹ ਪਰਿਵਾਰ ਵਾਲਾ ਵੀ ਹੈ, ਮੇਰਾ ਭਰਾ ਵੀ ਹੈ ਇੱਕ ਛੋਟਾ, ਜਿਹਨੂੰ ਕੱਲ ਨੂੰ ਇਹ ਸੁਣਨ ਨੂੰ ਨਾ ਮਿਲ ਜੇ ਵੀ ਇਹ ਤੇਰੀ ਭੈਣ ਹੈ।
ਜੀ ਜੀ ਜੀ
ਤੇ ਉਹ ਸਾਰੇ ਕੁਛ ਨੂੰ ਤੁਸੀਂ ਕੈਰੀ ਕਰਕੇ ਔਰ 7 ਸਾਲ ਕੰਟੀਨਿਊਸਲੀ ਮਿਹਨਤ ਕਰੀ ਜਾ ਰਹੇ ਹੋ। ਜਿਵੇਂ ਉਹ ਫਿਲਮ ਸੀਗੀ 12ਵੀਂ ਫੇਲ, ਰੀਸਟਾਰਟ ਰੀਸਟਾਰਟ ਰੀਸਟਾਰਟ।
ਹਾਂਜੀ ਜੀ ਜੀ ਜੀ। ਦੇਖੋ, ਸਕਸੈਸ ਮਿਲੀ ਨਾ, ਇੱਕ ਦਿਨ ਸਕਸੈਸ ਮਿਲੀ।
ਹਾਂ, ਦੇਖੀ ਤੁਸੀਂ ਉਹ ਫਿਲਮ?
ਹਾਂਜੀ ਹਾਂਜੀ, ਕਿਉਂ ਨਹੀਂ ਦੇਖਾਂਗੇ ਦੱਸੋ। ਇਹ ਸਾਰੀਆਂ ਚੀਜ਼ਾਂ ਅਗਰ ਆਪਾਂ ਦੇਖਾਂਗੇ ਨਹੀਂ ਤਾਂ ਸਾਨੂੰ ਆਪਦੇ ਕੰਮ ਦੇ ਬਾਰੇ ਕਿਵੇਂ ਪਤਾ ਹੋਊਗਾ ਕਿ ਕਿਹੜੀ ਚੀਜ਼ ਕਿੱਦਾਂ ਹੁੰਦੀ।
ਤੁਹਾਨੂੰ ਲੱਗਦਾ ਇੰਨੀਆਂ ਪ੍ਰੈਕਟੀਕਲ ਗੱਲਾਂ ਦੀ ਥਾਂ ਹੈਗੀ ਤੁਹਾਡੀ ਇੰਡਸਟਰੀ ਵਾਲੀਆਂ ਐਕਟਰੈਸਸ ਜਦੋਂ ਆ ਕੇ ਇਸ ਤਰ੍ਹਾਂ ਦੀਆਂ ਗੱਲਾਂ ਯੂਥ ਨੂੰ ਆ ਕਰਦੀਆਂ? ਕਿਉਂਕਿ ਬਹੁਤ ਘੱਟ ਹੁੰਦਾ, ਮੇਰਾ ਤਾਂ ਸਬੱਬ ਨਹੀਂ ਬਣਿਆ। ਅਸੀਂ ਉਹੀ 4-5 ਸਵਾਲ, ਤੁਹਾਨੂੰ ਐਕਟਰ ਕਿਹੜਾ ਪਸੰਦ ਹੈ, ਕੋ ਐਕਟਰ ਆ ਤਿੰਨਾਂ ਚੋਂ ਚੁਣ ਲਓ, ਐਮੀ, ਗਿੱਪੀ, ਦਿਲਜੀਤ, ਫਿਰ ਉਹ ਦਿਲਜੀਤ ਕਹਿ ਦੋ ਜਾਂ ਗਿੱਪੀ ਕਹਿ, ਉਹ ਵਿਊਜ਼ ਵੀ ਬਹੁਤ ਆਉਂਦੇ ਆ ਉਹੋ ਜਿਹੀਆਂ ਇੰਟਰਵਿਊਜ਼ ਦੇ, ਹਨਾ?
ਜੀ।
ਜਾਂ ਤੁਸੀਂ ਕੁਲਫੀ ਖਾਧੀ ਕਿ ਨਹੀਂ ਖਾਧੀ।
<laughs>
ਮਤਲਬ ਇਹ ਤੁਹਾਨੂੰ ਲੱਗਦਾ ਕਿ ਆਹ ਚੀਜ਼ਾਂ ਜਿਹੜੀਆਂ ਇੰਨੀ ਪ੍ਰੈਕਟੀਕੈਲਿਟੀ, ਇੰਨਾ ਸਟ੍ਰੇਟ ਫਾਰਵਰਡਨੈਸ, ਇਹ ਐਕਸੈਪਟ ਹੋਊਗਾ ਐਜ਼ ਐਕਟਰ?
ਜੀ, ਜੇ ਤੁਸੀਂ ਰੀਅਲ ਹੋ ਤਾਂ ਕਿਉਂ ਨਹੀਂ ਐਕਸੈਪਟ ਹੋਗੇ?
ਹਾਂ,
ਮਤਲਬ ਮੈਨੂੰ ਐ ਲੱਗਦਾ, ਤੁਹਾਨੂੰ ਐ ਲੱਗਦਾ ਕਿ ਕੁਲਫੀ ਖਾਧੀ ਹੈ ਨਹੀਂ ਕੀਤੀ ਹੈ ਸਵਾਲ ਕੀਤੇ, ਮੈਨੂੰ ਐ ਲੱਗਦਾ ਤੁਸੀਂ ਇਦਾਂ ਦੇ ਕੋਈ ਸਵਾਲ ਹੀ ਨਹੀਂ ਕੀਤੇ ਕਿਸੇ ਐਕਟਰ ਤੋਂ। ਮੈਨੂੰ ਇਦਾਂ ਲੱਗਦਾ ਕਿ ਜੇ ਨੀਰੂ ਬਾਜਵਾ ਮੈਮ ਅੱਜ ਇਸ ਇੰਡਸਟਰੀ 'ਚ ਸਸਟੇਨ ਕਰ ਰਹੇ ਨੇ, she is phenomenal actress.
ਹੂੰ
ਮਤਲਬ ਉਹਨਾਂ ਦੇ ਤਿੰਨ ਬੱਚੇ ਆ, ਉਹ ਆਪਣੇ ਆਪ ਦੇ ਵਿੱਚ ਕਿੰਨੀ ਵੱਡੀ ਐਗਜ਼ਾਮਪਲ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਬਹੁਤ ਈਜ਼ੀ ਹੈ ਕਿ ਬੱਚੇ ਪੈਦਾ ਕਰਨ ਤੋਂ ਬਾਅਦ ਆਪਦੇ ਕਰੀਅਰ ਨੂੰ ਵੀ ਦੇਖਣਾ, ਆਪਣੀ ਫੈਮਿਲੀ ਨੂੰ ਵੀ ਦੇਖਣਾ? ਮਤਲਬ ਇਸ ਤੋਂ ਮੋਟੀਵੇਸ਼ਨ ਕੀ ਚੀਜ਼ਾਂ ਹੋ ਸਕਦੀਆਂ ਨੇ? ਅਗਰ ਤੁਸੀਂ ਸੋਨਮ ਬਾਜਵਾ ਦੀ ਗੱਲ ਕਰੋ, ਏਅਰ ਹੋਸਟਸ ਸੀ ਉਹ।
ਹੂੰ
ਉਹਨਾਂ ਨੂੰ ਜਦੋਂ ਮੌਕਾ ਮਿਲਿਆ, ਠੀਕ ਹੈ, ਉਹ ਸੋਚਦੇ ਸੀ ਕਿ ਚਲੋ ਮੈਂ ਮੂਵੀ ਕਰ ਲਈ। ਉਹਨਾਂ ਨੇ ਆਪਦੇ ਆਪ ਤੇ ਕਿੰਨਾ ਕੰਮ ਕੀਤਾ, ਉਹਨਾਂ ਨੇ ਆਪਦੇ ਸਕਿੱਲਸ ਤੇ ਕਿੰਨਾ ਕੰਮ ਕੀਤਾ। ਕਿਉਂਕਿ ਇਹ ਚੀਜ਼ਾਂ ਸ਼ਾਇਦ ਅਸੀਂ ਇੱਕ ਸੋਚ ਬਣਾ ਲੈਂਦੇ ਹਾਂ।
ਔਰ ਇਹ ਨੈਵਰ ਐਂਡਿੰਗ ਹੈ, ਕੰਟੀਨਿਊਸਲੀ ਤੁਹਾਨੂੰ ਉਹੀ ਰਿਪੀਟ ਕਰਨਾ ਹੀ ਪੈਣਾ ਹੈ, ਆਪਦੇ ਚਾਅ, ਇੱਛਾਵਾਂ ਸਭ ਕੁਝ ਮਾਰਨੇ ਪੈਣਗੇ,
ਹਾਂਜੀ ਹਾਂਜੀ ਹਾਂਜੀ। ਨਹੀਂ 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 ਨਹੀਂ, ਚਾਰ ਜੇ ਨਹੀਂ ਨਹੀਂ ਨਹੀਂ, ਤੁਸੀਂ ਉਦਾਂ ਦੇ ਹੀ ਹੋ ਜਾਂਦੇ ਹੋ ਨਾ।
ਮਤਲਬ ਜਿਹੜੇ ਡਿਸਟਰੈਕਟ ਕਰਦੇ ਆ। ਹਾਂ,
ਹੁਣ ਤੁਸੀਂ ਕੈਮਰੇ ਦੇ ਸਾਹਮਣੇ ਤੁਸੀਂ ਇੰਟਰਵਿਊ ਕਰ ਰਹੇ ਹੋ, ਤੁਸੀਂ 4-5 ਦਿਨ, ਹਫਤਾ, ਇੱਕ ਮਹੀਨਾ ਤੁਸੀਂ ਬ੍ਰੇਕ ਲੈ ਲਓਗੇ, ਤੁਸੀਂ ਦੂਜੇ ਮਹੀਨੇ ਬਾਅਦ ਤੁਸੀਂ ਸੋਚੋਗੇ ਯਾਰ ਮੈਂ ਕੰਮ ਕਿਉਂ ਨਹੀਂ ਕਰ ਰਿਹਾ, ਕਿਉਂਕਿ ਆਪਾਂ ਉਦਾਂ ਦੇ ਹੋ ਜਾਂਦੇ ਨਾ, ਆਪਾਂ
ਉਦਾਂ ਦੇ ਹੀ ਹੋ ਜਾਂਦੇ। ਹੂੰ, ਬਿਲਕੁਲ। ਹੂੰ, ਮੈਂ ਤਾਂ ਇੱਕ ਦਿਨ ਵੀ ਬ੍ਰੇਕ ਨਹੀਂ ਲੈ ਸਕਦਾ, ਮੈਂ ਤਾਂ ਹਾਂ ਇਹ ਹੋਣ ਲੱਗ ਜਾਂਦਾ ਵੀ ਕਰੋ ਕੁਝ, ਉੱਠੋ।
ਨਹੀਂ ਲੈ ਸਕਦੇ। ਕਰੋ ਕੁਛ। ਇਦਾਂ ਹੀ ਸੇਮ ਵਿਦ ਸਾਡੇ ਨਾਲ, ਹਨਾ, ਕਿ ਜੇ ਆਪਾਂ ਇਦਾਂ ਕਹੀਏ ਕਿ ਜੀ ਆਪਾਂ ਪਾਰਟੀ ਕਰ ਲਈਏ ਜਾਂ ਆਪਾਂ ਇਹ ਕਰ ਲਈਏ, ਉਹ ਨਹੀਂ ਆਉਂਦਾ।
ਹੂੰ
ਉਹ ਤੁਹਾਨੂੰ ਅੰਦਰੋਂ ਹੀ, ਜੇ ਮੈਨੂੰ ਸਭ ਤੋਂ ਵੱਡੀ ਇਹੀ ਬਲੇਸਿੰਗ ਲੱਗਦੀ ਹੈ ਕਿ ਜੋ ਅਸੀਂ ਸੋਚਦੇ ਹਾਂ, ਜਿਹੜੇ ਕੰਮ ਦੇ ਲਈ ਅਸੀਂ ਪੈਸ਼ਨੇਟ, ਅਸੀਂ ਉਹ ਕਰ ਰਹੇ ਹਾਂ, ਉਸ ਤੋਂ ਵੱਡੀ ਬਲੇਸਿੰਗ ਕੀ ਹੈ? ਕੋਈ ਧੱਕੇ ਨਾਲ ਤਾਂ ਤੁਹਾਨੂੰ ਕਹਿ ਨਹੀਂ ਰਿਹਾ ਕਿ ਤੁਸੀਂ ਜਾ ਕੇ ਇਹ ਕੰਮ ਕਰੋ, ਜਾਂ ਮੈਨੂੰ ਇਹ ਨਹੀਂ ਕੋਈ ਕਹਿ ਰਿਹਾ ਜੀ ਤੁਸੀਂ ਡਾਕਟਰ ਬਣ ਜਾਓ, ਜਾਂ ਤੁਸੀਂ ਮੈਨੂੰ ਇਹ ਨਹੀਂ ਕੋਈ ਕਹਿ ਰਿਹਾ ਕਿ ਜੀ ਤੁਸੀਂ ਵਿਆਹ ਕਰਾ ਲਓ, ਜਾਂ ਮੈਨੂੰ ਕੋਈ ਇਹ ਨਹੀਂ ਕਹਿ ਰਿਹਾ। ਮੈਂ ਜੋ ਸੋਚਿਆ ਮੈਂ ਉਹ ਕਰ ਰਹੀ ਹਾਂ, ਉਹ ਸਭ ਤੋਂ ਵੱਡੀ ਬਲੇਸਿੰਗ ਹੈ। ਔਰ ਉਸ ਚੀਜ਼ ਦੇ ਲਈ ਜੇ ਤੁਹਾਨੂੰ ਮਿਹਨਤ ਤੁਸੀਂ ਕਰੋਗੇ ਨਹੀਂ ਤਾਂ ਤੁਸੀਂ ਸਕਸੈਸਫੁਲ ਕਿਵੇਂ ਹੋਵੋਗੇ?